ਲੈ ਵੀ ਮਿੱਤਰੋ, ਅੱਜ ਫੇਰ ਜਾਣਾ ਪੈ ਗਿਆ ਜੀ ਜ਼ਰੂਰੀ ਕੰਮ ਰਿਸ਼ਤੇਦਾਰੀ 'ਚ। ਕੱਲ੍ਹ ਵੀ ਵਿਆਹ ਦਾ, ਪਰਸੋਂ ਵੀ ਗਏ ਤੇ ਅੱਜ ਫੇਰ ਜਾਣਾ ਪੈ ਰਿਹਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਘਰ ਪੁੱਤ ਸਤਿ ਸ੍ਰੀ ਅਕਾਲ ਤਾਜ, ਹੱਥ ਜੋੜ ਕੇ। ਹਾਂ ਵੇ ਤੇ ਉੱਡ ਰਿਹਾ ਵੇ, ਤੇਰਾ ਪੁੱਤ ਸਿਆਣਾ ਹੋ ਗਿਆ। ਹੋਰ ਜੀ, ਕੱਲ੍ਹ ਸ਼ਾਮ ਨੂੰ ਇੰਨਾ ਤੇਜ਼ ਮੀਂਹ ਆਇਆ ਵਿਆਹ ਮਾ, ਬਸ ਫੱਟੇ ਚੱਕ ਤੇ ਵਿਆਹ ਬਸ ਰਿਸ਼ਤੇ ਰੁਸ਼ਤੇ ਸਾਰੇ ਐ ਖਿੜੇ ਨਾ ਇੱਧਰ ਉੱਧਰ, ਬਸ ਜਦੇ ਲੰਘ ਗਏ ਸਾਰੇ। ਆਰਫ ਜੀ ਮਾਇਆ ਦਾ ਉਹ ਵੀ ਜਦੇ ਲੰਘ ਗਿਆ ਸਿੰਗਰ। ਤੇ ਚਲੋ ਹੋ ਗਈ ਤਿਆਰ ਤੁਰ, ਰੈਡੀ ਹੋ ਗਏ, ਚਲੋ ਚੱਲਦੇ ਹਾਂ ਜੀ ਫਿਰ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਅੱਜ ਬਈ ਸਮਾਂ ਜਾਏਂਗੇ ਆਪਾਂ ਡੈਡ ਸ਼ਰਮਾ ਗੋ। ਆਪਣੇ ਲਈ ਗੱਡੀ ਗਈ ਵੀ ਚੰਡੀਗੜ੍ਹ, ਲਵੀ ਨਾ ਗਏ ਮੈਂ ਲੈ ਕੇ ਉਹਨਾਂ ਦਾ ਮੈਡੀਕਲ ਜਾਂ ਹੋਣਾ ਦਾ ਕੋਈ ਜ਼ਰੂਰੀ ਉੱਥੇ। ਪੁਰੂ ਉਹ ਫਰੀ ਜਹਾ ਗੇੜੇ ਕੱਢਦਾ, ਕਿਸੇ ਨੂੰ ਲੰਘਣ ਨਹੀਂ ਦਿੰਦਾ ਮੋਟਰਸਾਈਕਲ ਨੂੰ, ਪੈ ਜਾਇਓ ਯਾਰ। ਗੱਡੀ ਮੈਂ ਜਾਵਾਂਗੇ ਵੀ ਅੱਜ। ਕਿਹੜੀ ਜਿੰਦਾ ਇਹ ਕਿੱਥੇ ਲੱਗਦਾ ਪੁੱਤ? ਜਿੰਦਾ ਗੇਟ ਨੂੰ ਉਹਨੂੰ ਲੱਗਦਾ ਹੈ। ਆ ਰੇ ਤਾਜ ਤੋਂ ਬਹੁਤ ਸਿਆਣਾ ਹੋ ਗਿਆ ਰੇ, ਪਤਾ ਲੱਗ ਗਿਆ। ਇਹ ਕਾਤੇ ਰੱਖਿਆ ਵਾ ਇਸਮਾ, ਇਸਮਾ ਕਾਤੇ ਰੱਖਿਆ ਵਾ ਜਿੰਦਾ? ਹਾਂ, ਇਹ ਵੀ ਤੂੰ ਕੀ ਦੇਖ ਰਿਹਾ ਬਾਹਰ? ਇਹ ਵੀ ਨਹੀਂ ਬੋਲਦਾ। ਲੈ ਵੀ ਮਿੱਤਰੋ, ਹੱਕ ਤੀ ਗੱਡੀ ਤੁਰ ਪਏ ਘਰਾਂ ਤੇ, ਮੋੜ ਕੇ ਲਿਆਵਾਂ ਇਹ ਵਾ ਉੱਧਰ ਤੇ ਮੋੜ ਕੇ ਲਿਆਉਣ ਗਏ ਫਿਰ। ਬਸ ਥੋੜੀ ਬਾਜ ਵੀ ਕਰਾ ਮੋੜ ਦੇ ਨਾ। ਠੀਕ ਹੈ ਚਲੋ, ਦੂਈ ਗੱਡੀ ਨਾਲ ਵੀ ਥੋੜੀ ਹੱਥ ਘੱਟ ਲੱਗ ਰਹੀ ਆ, ਉਧਰ ਤੇ ਮੋੜ ਲਿਆ। ਚਲੋ ਚੱਲਦੇ ਆਂ ਵੀ ਫਿਰ।
ਪਰ ਇੱਕ ਗੱਲ ਆ, ਪੈਰ ਨਹੀਂ ਰਖਾਣ ਦਿੰਦੀ। ਹੂੰ। ਉਹ ਕੱਟ ਲਾ ਬਈ। ਪੁਲ ਪਾ ਜਾ ਕੇ ਹਵਾ ਲੈ ਜੇ। ਉਧਰ ਤਾਂ ਰੁੜ ਜੇ ਕੇ ਵਗ ਜਾਏਗੀ।
ਲਓ ਵੀ ਮਿੱਤਰੋ, ਤਾਜ ਲੱਗਾ ਰੋਣ, ਬੈਠੇ ਵੀ ਸਾਰੇ ਬੜੇ ਬਾਈ ਨਾਨੂ, ਬੜੇ ਬਾਈ ਨੇ ਵੱਡੇ ਵੀਰ ਦੇਖਦੇ ਬਾਈ ਇੰਨੇ ਪਹੁੰਚ ਗਏ ਤੇ ਆਪਣਾ ਭੋਗ ਪੈ ਗਿਆ, ਨਿਬੜ ਗਿਆ ਜੀ, ਬੈਠ ਕੇ ਤੇ ਆ ਕਿੰਨੇ ਕੁ ਰੂਮ ਆ ਹੈ। ਤਾਜ ਵੀ ਹੋ ਗਿਆ। ਸੋ ਜਾ ਸੋ ਜਾ। ਹਾਂ ਹਾਂ ਹਾਂ, ਆਕੜ ਪਿੰਡ ਮਾਏ ਵੇ ਤੇ ਬਈ ਰਿਸ਼ਤੇਦਾਰੀ ਮਾ, ਤੇ ਆਪਣਾ ਉਰੇ ਫੁੱਲਾਂ ਦੀ ਖੇਤੀ ਵੀ ਕਰਾਣਾ ਹੈ ਬਈ। ਕਿਹੜੀ ਉਹ ਹੈ ਉਹ ਚਮੇਲੀ ਫੁੱਲਾਂ ਦੀ ਵੈਰਾਈਟੀ। ਦੇਖ ਬਈ, ਫੁੱਲਾਂ ਦੀ ਖੇਤੀ ਵੀ ਹੋਆ, ਕਮਾਲ ਹੈ। ਲੈ ਵੀ ਇੱਧਰ ਆ ਕੇ ਇੱਧਰ ਘੁੰਮਣ ਉਹ ਯਾਰ ਹਸੀ ਹਸੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਕੱਖ ਕੁੱਖ ਵੱਢੇ ਵੇ ਆ, ਨਵੇੜੇ ਵੇ ਆ ਬਈ, ਟੋਕਾ ਵੀ ਕਰਿਆ ਵਾ ਬਈ। ਲੈ ਵੀ ਮਿੱਤਰੋ, ਆ ਕੇ ਚੱਲ ਪਏ ਜੀ ਰਿਸ਼ਤੇਦਾਰੀ ਮੇਰੇ ਘਰਾਂ ਨੂੰ। ਵਧੀਆ ਰਿਹਾ ਜੀ, ਵਧੀਆ ਪੈ ਗਿਆ ਮਤਲਬ ਭੋਗ ਹੁਣ ਵਧੀਆ ਹੋ ਗਿਆ, ਸਾਰਾ ਕੁਛ ਨਿਬੜ ਗਿਆ। ਚਲੋ ਠੀਕ ਹੈ ਜੀ, ਚੱਲਦੇ ਹਾਂ ਹੁਣ ਘਰਾਂ ਨੂੰ, ਫਿਰ ਚੱਲਦੇ ਹਾਂ ਸਿੱਧਾ ਖੇਤ ਮਾ। ਰਾਤ ਝਾੜ ਤੋਂ ਦਿਆਦਾ ਬਈ ਪਾਣੀ ਪੂਣੀ ਜਾ ਦੇਖਾਂਗੇ ਜਾ ਕੇ ਹੋਰ ਕਿੰਨਾ ਕਿੰਨਾ ਕੁ ਝੜਿਆ, ਕਿੰਨਾ ਕੁ ਰਹਿ ਗਿਆ। ਹਾਂ
ਯਾਰ ਠੰਡਾ ਕਰਨੀ ਸੀ ਗੱਡੀ।
ਲੈ ਵੀ ਮਿੱਤਰੋ, ਆ ਗਏ ਤੇ ਘਰਾਂ, ਬਦਲ ਲਏ ਕੱਪੜੇ ਕੁੱਪੜੇ, ਚੱਲੀਏ ਖੇਤੋਂ। ਧਣੀ ਆ ਗਿਆ ਇੱਧਰ ਬਈ, ਧਣੀ ਕਰ ਰਹੇ ਨਾ ਕੀ ਕਹਿੰਦੇ ਨੂੰ
ਲੇਕਿਨ ਡਾਂਗਰਾਂ ਦੀ ਰਿਪੇਅਰਿੰਗ ਕਰਨ।
ਤੇਰੀ ਡੈਂਟੀ ਬਣੀ, ਨਲਾ ਰਹੇ ਆ, ਇਸ਼ਨਾਨ ਕਰਾ ਰਾ ਇਸ਼ਨਾਨ। ਚਲੋ ਬਈ ਚੱਲੀਏ। ਹਾਂਜੀ ਜਨਾਬ ਚੱਲੀਏ, ਨੀਂਦ ਤਾਂ ਨਹੀਂ ਆ ਰਹੀ?
ਚਾਬੀ ਦਾ ਗੱਡੀ।
ਚਾਬੀ ਕਿਹੜੀ ਵਿੱਚੇ ਆ ਸੀਗੇ। ਲੈ ਵੀ ਮਿੱਤਰੋ, ਆ ਗਏ ਤੇ ਖੇਤ ਮਾਂ, ਤੇ ਕੱਲ੍ਹ ਹਨੇਰੇ ਜਿਹੇ ਹੋਏ ਆਏ ਤੇ ਖੇਤ ਮਾਂ ਵਿਆਹ ਤੇ ਬਾਅਦ ਤੁਹਾਨੂੰ ਪਤਾ ਹੀ ਆ ਮੀਂਹ ਪਿਆ ਤਾ, ਤੇ ਉਹਦੇ ਬਾਅਦ ਇੱਧਰ ਗੇੜਾ ਨਹੀਂ ਦੇਖਿਆ ਕੱਲ੍ਹ ਤੋਂ। ਚੱਲ ਠੀਕ ਜੇ ਲੱਗ ਰਿਹਾ। ਅੱਜ ਦੇਖੋ ਗੱਠਿਆਂ ਦਾ ਹਾਲ, ਸਾਰੇ ਥੱਲੇ ਵਿਛਾਏ ਪਏ ਆ। ਨਾਲੇ ਇਹਦਾ ਮਤਲਬ ਹਜੇ ਵਜਨ ਵੀ ਨਹੀਂ ਹੋਇਆ ਤਾਂ ਇੰਨਾ ਭੁੰਕਾਂ ਜੀ ਵਾ। ਤੇ ਮੱਕੀ ਮੈਂ ਬਹੁਤ ਪਾਣੀ ਖੜਿਆ ਤਾਂ ਕੱਲ੍ਹ ਝਾੜਿਆ ਫਿਰ ਬਈ ਗੈਲ ਕੀ ਗੈਲ ਖੁੱਲੇ ਨੱਕੇ ਚਾਰੇ ਪਾਸੇ ਨੂੰ। ਠੀਕ ਆ, ਝੜ ਝੁੜ ਗਿਆ ਬਸ, ਨਿਮਾਣ ਜੀ ਮਾਰੇਗਾ ਬਈ। ਇੱਕ ਗੱਲ ਆ ਨਾ ਨੂੰ ਜਿਹੜਾ ਵਿੱਚ ਤੋੜੀਏ ਜੇ ਤਾਂ ਉਹਦੀ ਕਿਤਾ ਕਰਤੀ ਐਸੀ ਕਿਤੇ ਅਸੀਂ ਤੋੜੀਆ ਤੂੜੀਆ ਦਾ ਖੰਡਾ ਤਿਆ। ਚੱਲ ਐ ਤਾਂ ਹੋਏਗਾ ਖੜਾ ਦੇਖਾ, ਪਰ ਪਰ ਬਹੁਤ ਘਟਾ ਦਿਆ ਤੋੜੀਆ।
ਤੂੜੀਆ ਦਾ ਉਹੀ ਕਹਿ ਰਿਹਾ ਮੈਂ, ਤੂੜੀਆ ਦਾ।
ਉਹ ਮੈਂ ਭੁੱਬਲ ਜੀ ਜੰਮ ਗਈ ਨਾ ਮਿੱਟੀ ਜੀ, ਉਸਕੇ ਉਸ ਹੀ ਉਹ ਹੋ ਗਿਆ, ਪਰ ਹੈ ਵਿੱਚ ਵਿੱਚ ਠੀਕ ਆ ਵੀ। ਮੱਕੀ ਦਾ ਪਾਣੀ ਦਾ ਖੜਿਆ, ਚੱਲ ਇਹਦਾ ਖਾ ਖੂ ਜੇਗੀ, ਇੰਨਾ ਕੁ ਤਾਂ ਚੱਲ ਖਾਈ ਜਾ ਕੇ ਇਹਦਾ। ਬਾਕੀ ਸਭ ਕੁਝ ਠੀਕ ਆ।
ਚੱਲ।
ਕਣਕਾਂ ਮੈਂ ਹਜੇ ਉੱਧਰ ਗਏ ਨਹੀਂ ਹੈਗੇ ਕਿਹੜਾ ਮਾਰਨ ਹੇਠਾਂ, ਉੱਧਰ ਵੀ ਜਾ। ਟਮਾਟਰਾਂ ਨੂੰ ਵੀ ਨੁਕਸਾਨ ਇਹਨਾਂ ਨੂੰ ਸੀਗਾ।
ਹਾਂ, ਪਾਣੀ ਕਿਹੜਾ ਪਾਣੀ ਲਾਇਆ?
ਲੈ ਵੀ ਮਿੱਤਰੋ, ਆ ਇੰਨੀ ਇੰਨੀ ਕੁ ਦੜੀਆਂ ਮਾ ਪਾਣੀ ਆ ਇਸ ਖੇਤ ਮਾ ਇੱਲ ਮਾ, ਜਿਵੇਂ ਇੰਨੀ ਖੁੰਝੇ ਖਾਂਜੇ ਨੀਵੇਂ ਹੋਵਾਂ, ਜਿਵੇਂ ਉਹ ਖੁੰਝਾ ਨੀਵਾਂ ਇਸ ਮਾ ਪਾਣੀ ਹੈ। ਪਰ ਇਹ ਵੀ ਰੇਤ ਲਾ ਖਾ ਜਾਏਗਾ ਇਸ ਪਾ ਪੂਰਾ ਮਾੜਾ, ਇਸ ਮਾ ਕਣਕ ਨਹੀਂ ਪੀਲੀ ਹੋਣੀ। ਔਰ ਬਈ ਬਹੁਤ ਇਸ ਮਾ ਬਾਥੂ ਹੰਡੀ ਜੰਮੇ ਦੀ ਸਪਰੇਅ ਮਾਰੀ ਆ, ਫਿਰ ਕਿਆ ਜਦੇ ਫੂਕਤੀ ਮੈਂ ਨਾ, ਚਾਰ ਦਿਨ ਹੋਏ ਨਹੀਂ ਸਪਰੇਅ ਮਾਰੀ ਨੂੰ। ਵੀ ਉਹ ਬਈ ਖੇਤ ਨਾ ਪਾਈਪ ਲਾਈਨ ਉਰੇ ਤੇ ਲੀਕ ਹੋ ਗਏ ਬੰਦੇ ਕੀ, ਹੋਰ ਕੀ ਦਵਾਈ ਵੀ ਇੱਧਰ ਨੂੰ ਜਹਾ। ਵੀ ਉਹ ਇੱਧਰਲੇ ਖੇਤ ਮਾ ਪਾਣੀ ਪੈ ਗਿਆ, ਉਹ ਵਿਚਾਰਾ ਹੌਲਾ ਰਹਿ ਗਿਆ ਇੰਨਾ ਕੁ ਖੇਤ। ਇਹ ਪਾਣੀ ਬਹੁਤ ਪਿਆ ਇੱਧਰ ਤੇ, ਲਾ ਲਓ ਆਪਣਾ ਪਾਈਪ ਲਾਈਨ ਲੀਕ ਹੋ ਗਿਆ, ਇੱਕ ਉਰੇ ਤੇ ਲੀਕ ਹੋਵਾ ਪਾਈਪ ਲਾਈਨ ਸੀਗੀ। ਬਹੁਤ ਕਹਿ ਲਿਆ, ਕਹਿੰਦਾ ਕਰਾਵਾਂ ਠੀਕ ਕਰਾਵਾਂ। ਤੇ ਯੋ ਮਾੜੀ ਆ ਬਸ ਵੀ ਆ ਇੰਨੀ ਕੁ ਖੇਤ ਯੋ ਇੰਨਾ ਕੁ ਆਹ ਖੇਤ ਕਿਆਰਾ ਜਾ ਆਹ ਊਂ ਬਾਥੂ ਆਂਡੀ ਜੀ ਤਾਂ ਸਾਰੀ ਚੱਕਤੀ ਦਵਾਈ ਨੇ।
ਕੀੜੀਆਂ ਬਹੁਤ ਆ ਬਾਈ, ਪੈਰਾਂ 'ਤੇ ਚੜੀ ਹਾਂ ਤੇ ਖੜਕਿਆ ਬਣਾਵਾਂ। ਉਹ ਕਣਕ ਐਨ ਘੈਂਟ ਬਣ ਗਈ ਇਹ ਉਹਦਾ ਐਨ। ਇਹ ਤੇ ਬਾਅਦ ਮਾ ਬੀਜੇ ਦਸ ਦਿਨ, ਦਸ ਪੰਦਰਾਂ ਦਿਨ ਬਾਅਦ ਬੀਜੇ, ਇਹਦੇ ਬਰਾਬਰੇ ਭਿੜ ਗਈ ਜਾ ਕੇ। ਖੇਤ ਵੀ ਤਕੜਾ ਆਇਓ। ਬਾਕੀ ਉੱਧਰ ਤਾਂ ਸਾਰੀ ਠੀਕ ਆ ਵੀ, ਉਹ ਹੇਠਾਂ ਤੱਕ ਉਹ ਖੇਤ ਇੰਨਾ ਕਾ ਵੱਟ ਤੱਕ ਇਹ ਪਾਣੀ ਪੈਣੇ ਕਰਕੇ ਇਹਨਾਂ ਕੀ ਪਾਈਪ ਲੈਣਗਾ ਇਸ ਤਰ੍ਹਾਂ ਹੌਲਾ ਜਿਹਾ ਰਹਿ ਗਿਆ। ਕਬਾੜ ਵੀ ਜੰਮਿਆ ਇਸ ਵਾਂਗੂ ਗੁੱਡੀ ਡੰਡਾ ਜਿਹਾ। ਬਾਕੀ ਸਾਰਾ ਵਧੀਆ। ਉਹੀ ਖੇਤ ਮਾ ਵੀ ਉਹ ਬਾੜਾ ਤਾਂ ਨਹੀਂ ਹੁਣ ਮੈਂ ਕਿਹਾ ਨੱਕੂ ਖੋਲਦੇ, ਉਹ ਹੇਠਾਂ ਸਾਰੇ ਖੇਤਾਂ ਮਾ ਵੜਦੇ ਵੀ ਜਿੰਨੇ ਵੀ ਕਹਿ ਰਹੇ ਹੈਗੇ ਵੰਡਦੇ ਵੀ ਪਾਣੀ ਇੱਧਰ ਉੱਧਰ ਫੈਲ ਕੇ ਛੇਤੀ ਖਾ ਜਾਏਗੀ ਧਰਤੀ ਨਾਲੇ ਵੀ ਆਹ ਕਣਕ ਨਹੀਂ ਤਾਂ ਇਹਦਾ ਖਤਮ ਹੀ ਸਮਝੇ। ਪਾਣੀ ਜਿਸ ਤਰ੍ਹਾਂ ਖੜਿਆ ਸਮਾਂ ਆ ਪਾਣੀ ਪਈਓ ਜਹਾ ਇਸ ਮਾ, ਮੈਂ ਕਹਿੰਦਾ ਪਾਣੀ ਸੁੱਕੇ ਨਹੀਂ ਹੈਗਾ ਸਮਾਰ ਕੇ ਉਹ ਖੇਤ ਨਾਲੇ ਮਤਲਬ ਗਰਮੀ ਪੈ ਰਹੀ, ਅਗਲਾ ਪਾਣੀ ਪੂਣੀ ਛੇਤੀ ਲਾਵਾ, ਛੇਤੀ ਪਾਣੀ ਪਾ ਦੇ। ਇੱਧਰ ਪਾਈਪ ਲਾਈਨ ਮਾ ਲੀਕ ਹੋ ਗਿਆ, ਖਾਲ ਮਾ ਕਿੰਨਾ ਖੜਿਆ ਬਈ। ਚੱਲ ਫੇਰ ਵੀ ਠੀਕ ਆ, ਤੱਪੜ ਮਾ ਬੀਜੀ ਵੀ ਹੈ ਨਾ, ਖਾ ਜਾ ਕਣਕ ਪਾਣੀ ਉਹ। ਉਹ ਯਾਰ ਤੇਰੀ ਮੈਂ ਕਿਹਾ ਦੋਏ ਪਾਸੇ ਦੇ ਖੋਲ, ਪਰਲੇ ਪਾਸੇ ਦੇ ਵੀ ਤੇ ਇੱਧਰਲੇ ਪਾਸੇ ਦੇ ਵੀ। ਮਿੱਤਰੋ, ਧਣੀ ਨੇ ਬਣਾਈ ਦੀ ਚਾਹ। ਗਰਮੀ ਬਹੁਤ ਹੀ ਵੀ ਪੰਜ ਦਸ ਮਿੰਟ ਹੋ ਗਏ ਮੈਨੂੰ ਲੈ ਨੂੰ ਬੈਠੇ ਨੂੰ, ਫੂਕਾਂ ਹੀ ਮਾਰਨੀਆਂ ਪਈਆਂ। ਫੂਕ ਮਾਰ ਫੇਰ ਕਿਤੇ ਜਾ ਕੇ ਠੰਡੀ ਹੋਊਗੀ। ਹੋਰ ਯਾਰ ਠੰਡੀ ਨਹੀਂ ਹੋ ਰਹੀ ਹੈ। ਬਾਈ ਮਿੱਤਰੋ, ਇੱਧਰ ਤੇ ਵੱਡਿਆਂ ਲਵੇ ਲਵੇ ਤੇ ਮੀਂਹ ਕਰਕੇ ਪਾਣੀ ਖੜਿਆ ਤਾਂ ਬਰਸੀਨ ਮਾ, ਝਾੜ ਵੀ ਦਿਆ ਫਿਰ ਵੀ ਖੜੇ ਜਹਾ ਬਾਈ। ਆਹ ਉੱਚੀ ਜੀ ਦਿਹਾੜੀ ਮੈਂ ਤਾਂ ਵੱਢ ਲਏ, ਚਲ ਅੱਜ ਕੇ ਹੋ ਜਾਏਂਗੇ, ਕੱਲ੍ਹ ਤੱਕ ਹੋਰ ਫਰਕ ਪੈ ਜਾਏਗਾ, ਧੁੱਪ ਜੀ ਲੱਕ ਹੈ। ਤੇ ਇੱਧਰ ਗਿੱਲੀ, ਇੱਧਰਲੇ ਖੇਤਾਂ ਵਾਲੀ ਕਣਕ ਗਿਰ ਗਈ ਵੀ ਆਪਣੀ, ਜਿਹੜੇ ਸੜਕ ਦੇ ਪਾਰ ਆ। ਇਹ ਕਣਕ ਐਨ ਵਿਛ ਗਈ, ਮਤਲਬ ਦੈੜੀਆਂ ਦੈੜੀਆਂ ਪਤਾ ਨਹੀਂ ਹਵਾ ਭੈਣ ਚ ਦਰਖਤਾਂ ਦੀ ਛਾਵੇਂ ਕਰਕੇ ਐ ਨੂੰ ਲੰਘਾ ਵਿਛਾ ਦੇ। ਹੋਰ ਕੋਈ ਕਣਕ ਨਹੀਂ ਮਤਲਬ ਹੋਰ ਖੇਤਾਂ ਮ ਗਿਰੀ ਹੈ ਤੇ ਉਹੀ ਗਿਰੀ ਹੈ ਇੱਧਰ। ਚਲੋ ਇਹਦਾ ਹਜੇ ਹੋ ਜਾਏਗੀ, ਗੋਲਡਨੀ ਜੀ ਲਾ ਕੇ ਖੜੀ ਹੋਣ ਲੱਗ ਗਈ ਵਿੱਚ ਵਿੱਚ ਨਾ।